ਇਹ ਗੱਡੀ ਤੇ ਤਾਂ ਆਪਣੇ ਦਸ ਲੱਖ ਦਾ ਡਿਸਕਾਊਂਟ ਆ, ਤੇ ਦਸ ਲੱਖ ਦੇ ਵਿੱਚ ਨਾ ਬਾਈ ਦੂਜੀ ਗੱਡੀ ਆ ਜਾਂਦੀ ਆ। ਤੇ ਪਾਵਰ ਤੁਸੀਂ ਦੇਖ ਸਕਦੇ ਹੋ, ਜਰਕ ਛੇ ਦੀ ਛੇ ਸੱਤ ਦੀ ਐਵਰੇਜ ਆ। ਮੈਂ ਕਹਿੰਦਾ ਹਰ ਦੂਜਾ ਬੰਦਾ ਇਹ ਗੱਡੀ ਨੂੰ ਮੁੜ ਕੇ ਦੇਖਦਾ। ਹੁਣ ਇੱਕ ਵਾਰ ਜਰਕ ਦੇਖਿਓ ਇਹਦਾ, ਹੁਣ ਇੱਕ ਸੌ ਵੀਹ ਤੇ ਆ ਸਟੇਬਿਲਿਟੀ ਗੱਡੀ ਦੀ। ਜਦ ਤੱਕ ਬੰਦਾ ਇਹ ਚੀਜ਼ ਦੇ ਵਿੱਚ ਬਹਿ ਕੇ ਇਹਨੂੰ ਨਾ ਫੀਲ ਕਰੇ ਨਾ ਨਾ ਚਲਾਵੇ, ਉਹਨੂੰ ਫੀਲ ਨਹੀਂ ਆਣੀ। ਦਿਲ ਖੁਸ਼ ਹੋ ਰੱਖਿਆ, ਜੇ ਗਾਹਾਂ ਚਾਰ ਪੈਸੇ ਹੁੰਦੇ ਨਾ, ਚੱਕ ਕੇ ਆਹੀ ਘਰੇ ਲੈ ਜਾਂਦਾ। ਐਡੀ ਵੱਡੀ ਗੱਡੀ ਹੋਣ ਦੇ ਬਾਵਜੂਦ ਵੀ ਚਾਹੇ ਉਂਗਲੀ ਤੇ ਸਮੇਤ ਸਟੀਅਰਿੰਗ ਘੁਮਾਈ ਜਾਓ ਇਹਦਾ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ। ਨਵੀਂ ਗੱਡੀ ਤਾਂ ਨਹੀਂ ਆਪਣੀ, ਵੈਸੇ ਪਿਛਲੀ ਤੁਸੀਂ ਉਹ ਚ ਵਲੌਗ 'ਚ ਦੇਖ ਲਿਆ ਹੋਣਾ ਆਪਣੇ, ਹਨਾ। ਤੇ ਅੱਜ ਆਪਣੇ ਸਾਹਮਣੇ ਹੈਗੀ ਆਪਣੇ ਕੋਲ ਟੋਯੋਟਾ ਵਾਲਿਆਂ ਦੀ ਹਾਈਲਕਸ, ਟੌਪ ਮਾਡਲ ਆ ਆਪਣੇ ਕੋਲ। ਤੇ ਅੱਜ ਨਾ ਆਪਾਂ ਇੱਕ ਤੁਹਾਡੇ ਨਾਲ ਇਹਦਾ ਡਰਾਈਵਿੰਗ ਐਕਸਪੀਰੀਅੰਸ ਸ਼ੇਅਰ ਕਰਨ ਜਾ ਰਹੇ ਹਾਂ, ਤੇ ਵੀਡੀਓ ਦੇ ਵਿੱਚ ਜੁੜੇ ਰਹੋ। ਆਪਣਾ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਤੇ ਕਰਦੇ ਹਾਂ ਹੁਣ ਇੱਕ ਵਾਰ ਆਪਾਂ ਇਹਦਾ ਡਰਾਈਵਿੰਗ ਰਿਵਿਊ ਸ਼ੇਅਰ ਤੁਹਾਡੇ ਨਾਲ। ਜਿਹੜੀ ਡਿਟੇਲਡ ਆਪਣੀ ਵੀਡੀਓ ਉਹ ਤਾਂ ਤੁਹਾਨੂੰ ਤੁਸੀਂ ਦੇਖ ਹੀ ਲਈ ਹੋਣੀ ਮੈਕਸਿਮਮ। ਤੇ ਚੱਲਦੇ ਹਾਂ ਹੁਣ ਆਪਾਂ ਇਹਦੇ ਡਰਾਈਵਿੰਗ ਰਿਵਿਊ ਵੱਲ। ਤੇ ਆਪਣਾ ਗੱਲ ਕਰੀਏ, ਫੋਰਚੂਨਰ ਦੇ ਮੁਕਾਬਲੇ ਨਾ ਇਹ ਗੱਡੀ ਬਹੁਤ ਉੱਚੀ ਆ। ਇਹ ਮੇਰੇ ਹਿਸਾਬ ਤੇ ਇਹਦੇ ਵਿੱਚ ਸਸਪੈਂਸ਼ਨ ਕਿੱਟ ਲੱਗੀ ਆ ਤਾਂ ਕਰਕੇ ਉੱਚੀ ਲੱਗ ਰਹੀ ਆ ਮੈਨੂੰ, ਚਾਹੇ ਵੈਸੇ ਇੰਨੀ ਹਾਈਟ ਆ ਨਾ ਇਹ ਗੱਡੀ ਦੀ, ਤੇ ਪਾਵਰ ਵੀ ਯਾਰ ਫੀਲ ਹੁੰਦੀ ਆ। ਜਿਹੜੀ ਇਹਦੇ ਵਿੱਚ ਦੋ ਸੌ ਵੀਹ B H P ਤੇ ਚਾਰ ਸੌ ਵੀਹ N M torque ਆ, ਲੱਗਦਾ ਪਤਾ। ਤੇ ਆਪਣਾ ਜਿਵੇਂ ਵੀਰੇ ਨੇ ਪ੍ਰਾਈਸ ਦੀ ਗੱਲ ਕੀਤੀ ਸੀਗੀ, ਵੀਰੇ ਪ੍ਰਾਈਸ ਦੱਸਿਓ ਮਾੜਾ ਜਿਹਾ ਇਹਦਾ।
तीस लाख चालीस हजार स्टैंडर्ड वाला मॉडल है, सस्ते से सस्ता, और उस पर है दस लाख रुपए डिस्काउंट भाई।
ਅੱਛਾ ਜੀ,
जिनको हाईलेक्स चलानी है, जिनको मजे लेने हैं पूरे एकदम ऑफ रोडिंग के, और जिनको ऑटोमेटिक का मजा ऑटोमेटिक लेना चाहते हैं, उसके लिए आ गया सैंतीस लाख नब्बे हजार शोरूम प्राइस। वो वाली गड्डी सबसे कैंट गड्डी है इस टाइम के ऊपर, सबसे बढ़िया गड्डी है।
ਅੱਛਾ ਜੀ। ਤੇ ਆਪਣਾ ਜਿਵੇਂ ਇਹਦੇ ਵਿੱਚ ਮੈਨੂਅਲ ਟਰਾਂਸਮਿਸ਼ਨ ਵੀ ਆਂਦਾ ਆ?
हाँ जी हाँ जी, मैनुअल भी आंदा है, ऑटोमेटिक भी आंदा है भाजी।
ਤੇ ਨਾ ਆਪਣਾ ਜਿਵੇਂ ਮੈਂ ਗੱਲ ਕਰਾਂ, ਐਡੀ ਵੱਡੀ ਗੱਡੀ ਹੋਣ ਤੋਂ ਬਾਅਦ ਵੀ ਇਹਦਾ ਸਟੀਅਰਿੰਗ ਇੰਨਾ, ਮੈਂ ਕਹਿੰਦਾ ਹਾਈਡ੍ਰੋਲਿਕ ਸਟੀਅਰਿੰਗ ਹੁੰਦਾ ਵੈਸੇ ਇਹਦੇ ਵਿੱਚ, ਤੇ ਪਾਵਰ ਤੁਸੀਂ ਦੇਖ ਸਕਦੇ ਹੋ, ਜਰਕ ਇੰਨਾ ਮਤਲਬ ਜਰਕ ਪ੍ਰੋਡਿਊਸ ਕਰਕੇ ਦਿੰਦੀ ਆ, ਪਿੱਛੇ ਸਿੱਟ ਦਿੰਦੀ ਆ ਬੰਦਾ ਯਾਰ। ਮੈਂ ਸੱਚੀ ਹੁਣ ਨਾ ਇੱਕ ਵਾਰ ਦੇਖਦੇ ਆ ਆਪਾਂ ਹਾਈਵੇ ਤੇ ਚੱਲਦੇ ਆ, ਜ਼ੀਰੋ ਟੂ ਹੰਡਰਡ ਦੇਖੂਗੇ ਤਾਂ ਕਿੰਨੀ ਦੇਰ ਚ ਜਾਂਦੀ ਆ। ਦੋ ਪੁਆਇੰਟ ਅੱਠ ਲੀਟਰ ਆਪਣਾ ਜਿਹੜਾ ਫੋਰਚੂਨਰ ਦੇ ਵਿੱਚ ਇੰਜਨ ਆ, ਇੰਜਨ ਇਹਦੇ ਵਿੱਚ ਸੇਮ ਉਹੀ ਆ। ਪਾਵਰ ਸਪੈਕਸ ਦੀ ਜੇ ਮੈਂ ਗੱਲ ਕਰਾਂ, ਦੋ ਸੌ ਵੀਹ B H P ਤੇ ਚਾਰ ਸੌ ਵੀਹ N M torque. ਹੁਣ ਉਹ ਚਾਰ ਸੌ ਵੀਹ N M torque ਨਾ ਇੱਕ ਲੱਖ ਐਵੇਂ ਪੁਸ਼ ਕਰਦਾ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮਤਲਬ ਇੱਕ ਵਾਰ ਨਾ ਜਦ ਤੱਕ ਤੁਸੀਂ ਇਹ ਚੀਜ਼ ਫੀਲ ਨਹੀਂ ਕਰਦੇ, ਮਤਲਬ ਗੱਲਾਂ ਤੋਂ ਤਾਂ ਯਾਰ ਕੀ ਕਹਿਣਾ ਹੈ ਨਾ, ਗੱਲਾਂ ਦੇ ਵਿੱਚੋਂ ਕਿੱਥੇ ਬੰਦਾ ਇੰਨਾ ਮਤਲਬ ਜੱਜ ਕਰ ਸਕਦਾ। ਬਟ ਫਿਰ ਵੀ ਯਾਰ ਜਿਹੜਾ ਚਾਰ ਸੌ ਵੀਹ N M torque ਹੈ ਨਾ, ਜਦੋਂ ਪਿੱਛੇ ਨੂੰ ਖਿੱਚਦਾ ਗੱਡੀ ਨੂੰ ਬਾਈ, ਲੱਗਦਾ ਕੀ ਪਤਾ ਹਾਂ ਕੁਛ ਚਲਾ ਰਿਹਾ ਬੰਦਾ ਯਾਰ। ਇੰਨੀ ਪਾਵਰ ਹੈ ਨਾ ਇਹ ਗੱਡੀ ਦੇ ਵਿੱਚ। ਜਿਵੇਂ ਮੈਂ ਗੱਲ ਕਰ ਰਿਹਾ ਸੀ, ਹੁਣ ਆਪਣੇ ਅੱਗੇ ਫੋਰਚੂਨਰ ਜਾ ਰਹੀ ਆ। ਮੈਂ ਨਾ ਮਤਲਬ ਮੇਰੇ ਪੁਆਇੰਟ ਆਫ View ਤੋਂ ਦੱਸਾਂ, ਮੈਨੂੰ ਫੋਰਚੂਨਰ ਨਾ ਪ੍ਰੋਪਰ ਛੱਤ ਦਿਖ ਰਹੀ ਮੈਨੂੰ ਫੋਰਚੂਨਰ ਦੀ, ਬਿਲਕੁਲ ਨਿੱਕੀ ਜਿਹੀ ਲੱਗ ਰਹੀ ਆ, ਜਦ ਕਿ ਗੱਡੀ ਉਹਦੇ ਸਾਈਜ਼ ਦੀ ਹੋਈ ਆ, ਹਾਈਟ ਵੀ ਉਹਦੀ ਇੰਨੀ ਹੋਈ ਆ। ਦੋ ਸੌ ਚਾਲੀ ਐਮ ਐਮ ਦੇ ਨੀਅਰ ਅਬਾਊਟ ਇਹਦਾ ਆਪਣਾ ਗਰਾਊਂਡ ਕਲੀਅਰੈਂਸ ਆ। ਤੇ ਨਾ ਐਡੇ ਮਤਲਬ ਸਾਈਜ਼ ਹੋਣ ਤੋਂ ਬਾਅਦ ਵੀ ਸਟੇਬਿਲਿਟੀ ਵਗੈਰਾ ਗੱਡੀ ਦੀ ਇੰਨੀ ਮੈਂ ਕਹਿੰਦਾ ਘੈਂਟ ਆ ਨਾ।
चलो तो
ਤੇ ਹੁਣ ਇੱਕ ਵਾਰ ਆਪਾਂ ਖਿੱਚ ਕੇ ਦੇਖਦੇ ਆ ਇਹਨੂੰ। ਤੇ ਯਾਰ ਐਵਰੇਜ ਛੇ ਦੀ ਛੇ ਸੱਤ ਦੀ ਐਵਰੇਜ ਆ ਜੇ ਤੁਸੀਂ ਫੁੱਲ ਪੇਲੋਗੇ ਇਹਨੂੰ,
हम्म आठ नौ
ਤੇ ਨਹੀਂ ਤਾਂ ਇਹਦੀ ਅੱਠ ਨੌ ਦੀ ਐਵਰੇਜ। ਜੇ ਵੀਰੇ ਆਪਾਂ ਇਹਨੂੰ ਪਿਆਰ ਨਾਲ ਚਲਾਉਂਦੇ ਹਾਂ, ਕਿੰਨੇ ਕੁ ਦੀ ਐਵਰੇਜ ਦੇ ਦੂਗੀ ਤੁਹਾਡੇ ਹਿਸਾਬ ਤੋਂ?
दस प्लस दे दूंगी भाजी अगर प्यार ਦੇ ਨਾਲ ਚਲਾਉਂਦੇ ਹੋ, अस्सी की स्पीड ਤੇ ਨੀਚੇ ਨੀਚੇ अस्सी ਤੱਕ ਚਲਾਉਂਦੇ ਹੋ ਤਬ।
ਹੁਣ ਇੱਕ ਵਾਰ ਜਰਕ ਦੇਖਿਓ ਇਹਦਾ, ਐਵੇਂ ਫੀਲ ਹੁੰਦਾ। ਇਹ ਟਾਰਕ ਕਨਵਰਟਰ ਟਰਾਂਸਮਿਸ਼ਨ ਆ। ਅੱਸੀ ਸੌ ਤੇ ਪਹੁੰਚ ਗਈ ਆਪਣੀ। ਤੇ ਨਾ ਮੈਂ ਹੁਣ ਇੱਕ ਸੌ ਵੀਹ ਤੇ ਆ ਸਟੇਬਿਲਿਟੀ ਗੱਡੀ ਦੀ, ਮੈਂ ਜਿਹਨੂੰ ਕਹਿੰਦੇ ਨਹੀਂ ਹੰਡਰਡ ਪਰਸੈਂਟ ਕੰਟਰੋਲ ਆ ਮੇਰਾ ਗੱਡੀ ਤੇ, ਇੰਨੀ ਸਟੇਬਿਲਿਟੀ ਆ। ਤੇ ਯਾਰ ਇੰਨੀ ਘੈਂਟ ਚੱਲ ਰਹੀ ਨਾ, ਟਾਰਕ ਕਨਵਰਟਰ ਇਹਦੇ ਵਿੱਚ ਆਪਣਾ ਟਰਾਂਸਮਿਸ਼ਨ ਆ। ਇਹ ਦਿਲ ਨੂੰ ਇੰਨੀ ਵਧੀਆ ਲੱਗ ਗਈ ਨਾ, ਮੈਂ ਕੀ ਦੱਸਾਂ। ਇੰਜਨ ਨੋਇਜ਼ ਵੀ ਨਹੀਂ ਕੀ ਇੰਨੀ ਕਿ ਹਾਂ ਇਹ ਬਾਹਲੀ ਇੰਜਨ ਨੋਇਜ਼ ਆ, ਇੰਜਨ ਨੋਇਜ਼ ਵੀ ਠੀਕ ਆ ਆਪਣੇ ਹਿਸਾਬ ਤੋਂ। ਤੇ ਆਪਾਂ ਜਿਵੇਂ ਹੁਣ ਮੈਂ ਗੱਲ ਕਰ ਲੈਂਦਾ ਇਹਦੇ ਬ੍ਰੇਕਾਂ ਬਾਰੇ, ਬ੍ਰੇਕਾਂ ਤੇ ਮਾੜਾ ਜਿਹਾ ਪੈਰ ਰੱਖੋਗੇ ਨਾ, ਆਲ ਫੋਰ ਇਹਦੇ ਵਿੱਚ ਆਪਣੀ ਡਿਸਕ ਬ੍ਰੇਕਾਂ ਆ ਜਾਂਦੀਆਂ ਨੇ। ਬ੍ਰੇਕਾਂ ਤੇ ਮਾੜਾ ਜਿਹਾ ਵੀ ਪੈਰ ਰੱਖੋਗੇ ਨਾ, ਗੱਡੀ ਉਦੋਂ ਹੀ ਰੁਕਦੀ ਆ, ਪੂਰੀ ਕੰਟਰੋਲ ਦੇ ਵਿੱਚ ਰਹਿੰਦੀ ਆ ਗੱਡੀ। ਇਹ ਨਹੀਂ ਕਿ ਹਾਂ ਆਪਣਾ ਕੰਟਰੋਲ ਛੱਡ ਦਿੰਦੀ ਆ ਜਾਂ ਕੁਝ ਵੀ। ਬਾਬੇ ਗੱਡੀ ਦੀ ਰੋਡ ਪ੍ਰੈਜ਼ੈਂਸ, ਮੈਂ ਕਹਿੰਦਾ ਹਰ ਦੂਜਾ ਬੰਦਾ ਇਹ ਗੱਡੀ ਨੂੰ ਮੁੜ ਕੇ ਦੇਖਦਾ, ਇੰਨੀ ਵਧੀਆ ਇਹਦੀ ਰੋਡ ਪ੍ਰੈਜ਼ੈਂਸ ਆ ਨਾ। ਜਿੱਥੋਂ ਤੁਸੀਂ ਲੈ ਕੇ ਜਾਓਗੇ, ਜੇ ਬੰਦੇ ਨੇ ਨਾ ਦੁਬਾਰਾ ਦੇਖਿਆ ਹੈ ਨਾ, ਨਾ ਤੱਕਿਆ, ਨਾ ਬਦਲ ਦਿਓ ਮੇਰਾ, ਇੰਨੀ ਵਧੀਆ। ਬਾਕੀ ਯਾਰ ਇਹ ਗੱਡੀ ਤੇ ਮੋਡੀਫਿਕੇਸ਼ਨ ਵਗੈਰਾ ਜਿਹੜੀ ਹੋਈ ਹੋਈ ਆ, ਉਹਦੇ ਕਰਕੇ ਵੀ ਬਹੁਤ ਫਰਕ ਪੈਂਦਾ ਆ। ਤੇ ਨਾ ਆਪਾਂ ਜਿਵੇਂ ਹੁਣ ਟ੍ਰੈਫਿਕ ਦੇ ਵਿੱਚ ਖੜੇ ਆ, ਗੱਡੀਆਂ ਤਾਂ ਨਾ ਨਿੱਕੀਆਂ ਹੀ ਲੱਗਦੀਆਂ ਨੇ। ਬੋਨਟ ਹੁਣ ਤੁਸੀਂ ਦੇਖ ਸਕਦੇ ਹੋ ਅੱਗੇ ਆਪਣੇ ਹਨਾ, ਇਹ ਬੋਨਟ ਤੱਕ ਵੀ ਨਹੀਂ ਆ ਰਹੀ ਗੱਡੀ ਕਿ ਹਾਂ ਆਪਣੇ ਬੋਨਟ ਤੱਕ ਹੀ ਆ। ਬਾਕੀ ਯਾਰ ਇਹ ਗੱਡੀ ਦਾ ਨਾ ਰੁਤਬਾ ਇਹ ਕੋਈ ਗੱਡੀ ਨਹੀਂ ਆਫਰ ਕਰ ਸਕਦੀ ਨਾ। ਜਿਵੇਂ ਮੈਂ ਬਾਕੀ ਗੱਡੀਆਂ ਵੀ ਚਲਾਈਆਂ ਹੋਈਆਂ ਨੇ, ਆਪਣੀ ਜੇ ਕਿਸੇ ਹੋਰ ਗੱਡੀ ਦੇ ਵਿੱਚ ਵੀਹ ਬਾਈ ਇੰਚੀ ਅਲੋਏ ਵੀਲ ਪੈ ਜੇ ਨਾ, ਉਹਦੇ ਸਟੀਅਰਿੰਗ ਦੇ ਵਿੱਚ ਨਾ ਆਪਣਾ ਗੱਲ ਕਰੀਏ ਪਲੇ ਜੀ ਪੈ ਜਾਂਦੀ ਆ। ਇਹ ਗੱਡੀ ਇੱਕ ਸੌ ਵੀਹ ਦੀ ਇੱਕ ਸੌ ਤੀਹ ਦੀ ਸਪੀਡ ਤੇ ਲਾਈ ਆ ਮੈਂ ਹੁਣੇ, ਇਹ ਗੱਡੀ ਦੇ ਸਟੀਅਰਿੰਗ ਦੇ ਵਿੱਚ ਭੋਰਾ ਪਲੇ ਨਹੀਂ ਗੀ, ਜਿਹਨੂੰ ਕਹਿੰਦੇ ਨਹੀਂ ਮਾਈਨਰ ਪਲੇ ਵੀ ਨਹੀਂ ਗੀ ਕਿ ਹਾਂ ਇੰਨਾ ਕੁ ਵੀ ਪਤਾ ਲੱਗੇ ਕਿ ਹਾਂ ਸਟੀਅਰਿੰਗ ਆਪਾਂ ਨੂੰ ਆਊਟ ਆਫ ਕੰਟਰੋਲ ਲੱਗ ਰਹੀ ਆ ਜਾਂ ਕੁਝ ਵੀ ਕਹਿ ਲਈਏ। ਬਾਕੀ ਗੱਡੀ ਦੀ ਲਾਈਟਸ ਵਗੈਰਾ ਨਾਈਟ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਆਪਣਾ ਇਹਦੇ ਵਿੱਚ ਇੰਨਾ ਵਧੀਆ ਥਰੋ ਮਿਲ ਜਾਂਦਾ ਇਹਦੀ ਲਾਈਟਿੰਗ ਦਾ। ਏਸੀ ਵਗੈਰਾ ਦੀ ਜੇ ਮੈਂ ਗੱਲ ਕਰਾਂ, ਆਪਣਾ ਬਹੁਤ ਵਧੀਆ ਇਹਦੇ ਵਿੱਚ। ਮਿਊਜ਼ਿਕ ਸਿਸਟਮ ਅਸੀਂ ਸੁਣ ਕੇ ਹਟੇ ਆ, ਉਹ ਵੀ ਬਹੁਤ ਘੈਂਟ ਆ ਇਹਦੇ ਵਿੱਚ। ਬਾਕੀ ਸੇਫਟੀ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੇ ਛੇ ਏਅਰ ਬੈਗ ਆਉਂਦੇ ਨੇ, ਹਿਲ ਡੀਸੈਂਟ ਕੰਟਰੋਲ ਆ ਗਿਆ, ਟਰੈਕਸ਼ਨ ਕੰਟਰੋਲ ਆ ਗਿਆ ਆਪਣੇ ਕੋਲ। ਤੇ ਲੈਣੀ ਆ ਉਹਨੇ ਅੱਖਾਂ ਬੰਦ ਕਰਕੇ ਲੈ ਲੈਣੀ। ਬਾਕੀ ਨਾ ਇਹਦੇ ਵਿੱਚ ਆਪਣੇ ਦੋ ਮੋਡਸ ਆਉਂਦੇ ਨੇ, ਇੱਕ ਆਪਣਾ ਈਕੋ ਮੋਡ ਆਉਂਦਾ, ਇੱਕ ਆਪਣਾ ਪਾਵਰ ਮੋਡ ਆਉਂਦਾ। ਮੈਨੂੰ ਨਾ ਮਤਲਬ ਮੈਂ ਐਕਸਪ੍ਰੈਸ ਨਹੀਂ ਕਰ ਪਾ ਰਿਹਾ ਮੇਰੀ ਫੀਲਿੰਗਸ ਨੂੰ ਕਿ ਹਾਂ ਯਾਰ ਆਪਾਂ ਕਿੱਦਾਂ ਦੀ ਚੀਜ਼ 'ਚ ਬੈਠੇ ਆ। ਜਦ ਤੱਕ ਬੰਦਾ ਇਹ ਚੀਜ਼ ਦੇ ਵਿੱਚ ਬਹਿ ਕੇ ਇਹਨੂੰ ਨਾ ਫੀਲ ਕਰੇ ਨਾ, ਨਾ ਚਲਾਵੇ, ਉਹਨੂੰ ਫੀਲ ਨਹੀਂ ਆਣੀ, ਨਾ ਉਹਨੂੰ ਫੀਲ ਆਣੀ ਹਨਾ। ਕਹਿਣ ਨੂੰ ਤਾਂ ਯਾਰ ਬਹੁਤ ਕੁਝ ਕਹਿ ਲੈਂਦੇ ਨੇ ਲੋਕ, ਪਰ ਫਿਰ ਵੀ ਯਾਰ ਜਿਹਨੇ ਇੱਕ ਵਾਰ ਟੋਯੋਟਾ ਚਲਾ ਲਈ ਨਾ, ਉਹ ਟੋਯੋਟਾ ਤੇ ਹੀ ਜਾਊਗਾ, ਹੋਰ ਕਿਸੇ ਗੱਡੀ ਤੇ ਨਹੀਂ ਜਾਂਦਾ। ਹੁਣ ਜਿਵੇਂ ਸਕੋਰਪੀਓ ਦਾ ਡਾਇਲੋਗ ਹੈ ਕਿ ਹਾਂ ਜਿਹਨੇ ਸੋਚ ਲਿਆ ਇੱਕ ਵਾਰ ਕਿ ਕਲਾਸਿਕ ਲੈਣੀ ਆ ਤਾਂ ਉਹਨੇ ਸਕੋਰਪੀਓ ਹੀ ਲੈਣੀ ਆ, ਉਹਨੇ ਹੋਰ ਕੋਈ ਗੱਡੀ ਨਹੀਂ ਦੇਖਣੀ, ਚਾਹੇ ਫੀਚਰ ਆਣ ਚਾਹੇ ਨਾ ਆਣ। ਇੰਡੈਵਰ ਆਈ ਸੀਗੀ, ਲੋਕ ਕਹਿੰਦੇ ਸੀ ਕਿ ਹਾਂ ਇੰਡੈਵਰ ਇਹ ਇੰਡੈਵਰ ਉਹ, ਇੰਡੈਵਰ ਦੇ ਵਿੱਚ ਫੀਚਰ ਵੱਧ ਨੇ, ਬਟ ਫਿਰ ਵੀ ਇੰਡੈਵਰ ਫੋਰਚੂਨਰ ਦੀ ਸੇਲ ਨੂੰ ਕਿਤੇ ਨਹੀਂ ਬੀਟ ਕਰ ਪਾਈ, ਕਦੇ ਵੀ ਨਹੀਂ ਕਿ ਹਾਂ ਇੰਡੈਵਰ ਨੇ ਫੋਰਚੂਨਰ ਦੀ ਸੇਲ ਨੂੰ ਬੀਟ ਕਰਤਾ। ਬਾਕੀ ਯਾਰ ਇੱਕ ਵਾਰ ਨਾ ਮੈਂ ਕਹਿੰਦਾ ਤੁਸੀਂ ਜਾਇਓ ਟੋਯੋਟਾ ਦੇ ਸ਼ੋਰੂਮ 'ਚ ਤੇ ਨਾ ਇੱਕ ਵਾਰ ਆਪਣੀ ਹਾਈਲਕਸ ਜ਼ਰੂਰ ਟਰਾਈ ਕਰਕੇ ਆਇਓ। ਹਾਈਲਕਸ ਟਰਾਈ ਕਰਕੇ ਆਇਓ, ਚਾਹੇ ਫੋਰਚੂਨਰ ਟਰਾਈ ਕਰਕੇ ਆਇਓ, ਬਾਈ ਫੀਲ ਤੇ ਵਾਈਬ ਆਹੀ ਗੱਡੀ ਦੇ ਵਿੱਚ ਬਹਿ ਕੇ ਆਉਂਦੀ ਹੈ ਯਾਰ, ਸੱਚੀ ਯਾਰ। ਮੈਂ ਜਿਹਨੂੰ ਕਹਿੰਦੇ ਨੀ ਦਿਲ ਖੁਸ਼ ਹੋ ਰੱਖਿਆ, ਜੇ ਗਾਹਾਂ ਚਾਰ ਪੈਸੇ ਹੁੰਦੇ ਨਾ ਚੱਕ ਕੇ ਆਹੀ ਘਰੇ ਲੈ ਜਾਂਦਾ। ਬਾਕੀ ਯਾਰ ਜੇ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ, ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਯਾਰ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਯਾਰ। ਬਾਕੀ ਨਾ ਇਹ ਗੱਡੀ ਦੇ ਸਸਪੈਂਸ਼ਨ ਦੀ ਗੱਲ ਕਰਾਂ, ਇਹਨੇ ਸੌਫਟ ਸਸਪੈਂਸ਼ਨ ਨੇ ਨਾ, ਮਤਲਬ ਇਹ ਨਹੀਂਗਾ ਕਿ ਹਾਂ ਤੁਸੀਂ ਸੋਚੋਗੇ ਕਿ ਬਈ ਅਸੀਂ ਨਾ ਇੱਕ ਮਤਲਬ ਇਹ ਨਾ ਪਿਕਅਪ ਟਾਈਪ ਆ, ਇੱਕ ਪਿੱਕੇ ਟਾਈਪ ਆਪਾਂ ਗੱਲ ਕਰੀਏ, ਪਿਕਅਪ ਵੀ ਨਹੀਂ ਕਹਿ ਸਕਦੇ, ਪਿੱਕਾ ਪੰਜਾਬੀ ਵਰਡ ਦੇ ਵਿੱਚ ਆਪਾਂ ਗੱਲ ਕਰੀਏ ਪਿੱਕਾ ਉਹਦੇ ਵਿੱਚ ਆਏ। ਤੇ ਇਹਦੇ ਸਸਪੈਂਸ਼ਨ ਨਾ ਮੈਂ ਕਹਿੰਦਾ ਤੁਸੀਂ ਗੱਡੀ ਵਰਗੇ ਸਮਝੋ। ਜੇ ਤੁਸੀਂ ਇਹਨੂੰ ਆਪਣੇ ਮਤਲਬ ਪ੍ਰਾਈਵੇਟ ਯੂਜ਼ ਲਈ ਲੈ ਰਹੇ ਨਾ, ਬੰਦਾ ਬਾਬੇ ਅੱਖਾਂ ਬੰਦ ਕਰਕੇ ਲੈ ਲਓ ਮੇਰੇ ਕਹਿਣ ਤੋਂ। ਹੋਰ ਦੱਸੋ, ਇਹਦੇ ਨਾਲ ਮਤਲਬ ਇਹ ਨਹੀਂ ਕਹਿ ਸਕਦਾ ਬੰਦਾ ਕਿ ਹਾਂ ਯਾਰ ਬਾਲੇ ਗਾਹਾਂ ਸਟਿਫ ਸਸਪੈਂਸ਼ਨ ਨੇ, ਸੌਫਟ ਸਸਪੈਂਸ਼ਨ ਨੇ। ਤੇ ਸਟੀਅਰਿੰਗ ਵੀਲ ਵਗੈਰਾ ਗੱਲ ਕਰਾਂ ਮੈਂ, ਐਡੀ ਵੱਡੀ ਗੱਡੀ ਹੋਣ ਦੇ ਬਾਵਜੂਦ ਵੀ ਚਾਹੇ ਉਂਗਲੀ ਤੇ ਸਟੀਅਰਿੰਗ ਘੁਮਾਈ ਜਾਓ ਇਹਦਾ। ਬਾਕੀ ਰੋਡ ਪ੍ਰੈਜ਼ੈਂਸ ਯਾਰ, ਹਰ ਬੰਦਾ ਹਰ ਦੂਜਾ ਬੰਦਾ ਦੇਖ ਕੇ ਇਹਨੂੰ ਤੱਕਦਾ ਹੀ ਤੱਕਦਾ ਕਿ ਹਾਂ ਯਾਰ ਕੀ ਚੀਜ਼ ਆ ਇਹ ਕਿੱਦਾਂ। ਬਾਕੀ ਯਾਰ ਹੋਰ ਜਿਹੜੀ ਕੰਪਨੀ ਦੀ ਗੱਡੀਆਂ ਨੇ ਤਾਂ ਨਿੱਕੀ ਜਿਹੀਆਂ ਲੱਗਦੀਆਂ ਨੇ, ਬਿਲਕੁਲ ਟਿੱਡੀ ਜਿਹੀਆਂ। ਬਾਕੀ ਨਾ ਯਾਰ ਇਹ ਗੱਡੀ ਆਪਾਂ ਨੂੰ ਇਸ਼ੂ ਕਰਾਈ ਆ ਜਿਹੜੇ ਆਪਣੇ pioneer ਟੋਯੋਟਾ ਵਾਲੇ ਨੇ industrial area phase one ਦੇ ਵਿੱਚ। ਇਹਨਾਂ ਦਾ the way of customer dealing ਇੰਨੀ ਵਧੀਆ ਨਾ, ਬਿਹੇਵੀਅਰ ਇਹਨਾਂ ਦਾ ਇੰਨਾ ਵਧੀਆ। ਇਹਨਾਂ ਦੀ ਕੋਈ ਵੀ ਮੈਂ ਕਹਿੰਦਾ ਗੱਡੀ ਦੇ ਰਿਲੇਟਡ ਕੋਈ ਵੀ ਜੇ ਇਸ਼ੂ ਹੋਵੇ ਜਾਂ ਇਨਕੁਆਇਰੀ ਹੋਵੇ, ਇੱਕ ਵਾਰ ਜ਼ਰੂਰ ਕੰਟੈਕਟ ਕਰਿਓ। ਮੈਂ ਵੀਡੀਓ ਦੇ ਵਿੱਚ ਨੰਬਰ ਮੈਂਸ਼ਨ ਕਰ ਦੂੰਗਾ। ਇੱਕ ਵੀਰਾ ਆਪਣਾ ਹੈ ਨਾ ਜਤਿੰਦਰ ਵੀਰਾ, ਇਹ ਤੁਹਾਨੂੰ ਹੈਵੀ ਤੋਂ ਹੈਵੀ ਡਿਸਕਾਊਂਟ ਟੋਯੋਟਾ ਦੀ, ਇਹ ਮੈਂ ਨਹੀਂ ਕਹਿੰਦਾ ਬੇਸਿਕਲੀ ਆਹੀ ਗੱਡੀ ਤੇ, ਇਹ ਗੱਡੀ ਤੇ ਤਾਂ ਆਪਣਾ ਦਸ ਲੱਖ ਦਾ ਡਿਸਕਾਊਂਟ ਆ, ਤੇ ਦਸ ਲੱਖ ਦੇ ਵਿੱਚ ਨਾ ਬਾਈ ਦੂਜੀ ਗੱਡੀ ਆ ਜਾਂਦੀ ਆ। ਤੇ ਬਾਕੀ ਨਾ ਯਾਰ ਆਪਣਾ ਵੀਰਾ ਸੀਗਾ ਜਤਿੰਦਰ ਵੀਰਾ, ਠੀਕ ਹੈ। ਜੇ ਤੁਹਾਨੂੰ ਕਿਸੇ ਵੀ ਟੋਯੋਟਾ ਦੀ ਗੱਡੀ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਹੋਵੇ ਜਾਂ ਜਿਹੜੇ ਮੇਰੇ ਬਾਈ ਨੇ ਟੋਯੋਟਾ ਦੀ ਗੱਡੀ ਲੈਣੀ ਹੋਵੇ, ਆ ਬਾਈ ਨਾਲ ਤੁਹਾਨੂੰ ਨਾ ਹੋ ਸਕਿਆ ਯਾਰ ਵੀਰਾ ਉਹਨਾਂ ਕਰੂਗਾ ਕਰੂਗਾ ਵੀਰੇ ਯਾਰ।
जरूर जरूर भैया, कोई भी कहीं से भी आओ, आपके नाम से और कर देंगे ज़्यादा।
ਦੇਖੋ ਵੀਰੇ, ਤੇ ਨਾ ਮੈਂ ਤੁਹਾਨੂੰ ਕਹਿੰਦਾ ਆਪਣਾ ਬਈ ਆਇਓ ਇੱਕ ਵਾਰ ਜ਼ਰੂਰ ਤੇ ਗੱਡੀ ਬਾਰੇ ਚਾਹੇ ਇਨਕੁਆਇਰੀ ਕਰਿਓ ਚਾਹੇ ਜੋ ਮਰਜ਼ੀ, ਇੱਕ ਵਾਰ ਟੈਸਟ ਡਰਾਈਵ ਜ਼ਰੂਰ ਲਿਓ ਗੱਡੀ ਦੀ। ਜੇ ਟੈਸਟ ਡਰਾਈਵ ਲੈ ਕੇ ਚਿੱਤ ਨਾ ਖੁਸ਼ ਹੋਇਆ ਨਾ, ਨਾ ਬਦਲ ਦਿਓ। ਹੋਰ ਦੱਸੋ ਜੀ। ਬਾਕੀ ਕਮੈਂਟ ਖੁੱਲੇ ਨੇ ਜੀ ਆਪਣਾ, ਜੇ ਕਿਸੇ ਨੇ ਸੁਜੈਸ਼ਨ ਜਾਂ ਰਾਏ ਦੇਣੀ ਹੋਵੇ ਆਪਣਾ ਜ਼ਰੂਰ ਦਿਓ। ਇਹ ਗੱਡੀ ਦੇ ਵੀਰੇ ਨੇ ਪ੍ਰਾਈਸ ਦੱਸ ਹੀ ਦਿੱਤਾ ਆਪਣਾ ਦਸ ਲੱਖ ਦਾ, ਮੈਂ ਗੱਲ ਪੂਰਾ ਰਾਉਂਡ ਫਿਗਰ ਦੇ ਵਿੱਚ ਜੇ ਮੈਂ ਗੱਲ ਕਰਾਂ ਦਸ ਲੱਖ ਦਾ ਆਪਣਾ ਡਿਸਕਾਊਂਟ ਚੱਲ ਰਿਹਾ ਇਹ ਗੱਡੀ ਦੇ ਉੱਤੇ। ਤੇ ਇੱਕ ਵਾਰ ਮੈਂ ਕਹਿੰਦਾ ਜੇ ਤੁਹਾਡਾ ਪਲਾਨ ਬਣਿਆ ਆਪਣਾ ਜ਼ਰੂਰ ਵਿਜ਼ਿਟ ਕਰਿਓ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।